ਤਿਆਰ ਵਗੈਰਾ ਸੀ ਹੋ ਗਿਆ ਮੈਰਿਜ ਵਾਸਤੇ। ਸਰਦਾਰ ਜੀ ਚਲੇ ਗਏ ਨੇ ਬਾਹਰੇ ਤਿਆਰ ਹੋ ਕੇ, ਕਹਿੰਦੇ ਜਲਦੀ ਆ ਜਾਓ ਹਨਾ, ਵੀ ਲੇਟ ਬਹੁਤ ਜ਼ਿਆਦਾ ਹੋ ਕਿਉਂਕਿ ਟਾਈਮ ਹੋ ਗਿਆ ਇੱਕ ਵੱਜ ਗਏ ਹਨਾ। ਤੇ ਲੋ ਜੀ ਚੱਲਦੇ ਆ ਹੁਣ ਆਪਾਂ ਮੈਰਿਜ ਤੇ। ਅਸੀਂ ਜਾਂਦੇ ਆ ਪ੍ਰਿੰਸ ਵੈਲੀ ਮੈਂ ਪੈਲਸ ਹੈ, ਬਾਕੀ ਦੇਖਦੇ ਆ ਜਾ ਕੇ। ਮਨਿੰਦਰ ਤੇ ਪਾਪਾ ਹੀ ਪਹਿਲਾਂ ਚਲੇ ਗਏ ਸੀ। ਲੋ ਜੀ ਸਰਦਾਰ ਜੀ ਨੂੰ ਦਿਖਾਉਂਦੇ ਆ ਤੁਹਾਨੂੰ। ਲੋ ਜੀ ਪੈਲਸ 'ਚ ਅਸੀਂ ਪਹੁੰਚ ਚੁੱਕੇ ਸੀ। ਬਹੁਤ ਵਧੀਆ ਪੈਲਸ ਅੰਦਰ ਹਨਾ, ਦੇਖੋ ਬਹੁਤ ਵਧੀਆ ਮਤਲਬ ਕਿ ਡੈਕੋਰੇਸ਼ਨ ਕਰੀ ਹੋਈ ਹੈ। ਇੱਧਰ ਸਰਦਾਰ ਜੀ ਖੜੇ ਸੀ, ਪੀ ਜਾਂਦੇ ਸੀ ਚਾਹ ਹਨਾ। ਤੇ ਮੈਂ ਫਿਰ ਆਪਣਾ ਮਤਲਬ ਕਿ ਚਾਹ ਪੀਣ ਵਾਸਤੇ ਇੱਧਰ ਆ ਗਈ ਸੀ ਮਨਿੰਦਰ ਕੋਲੇ। ਮਨਿੰਦਰ ਦੇ ਪਾਪਾ ਜੀ ਬੈਠੇ ਸੀ ਇੱਧਰ ਤੇ ਮੈਂ ਇੱਧਰ ਬੈਠੀ ਪੀਂਦੀ ਸੀ ਚਾਹ। ਤੇ ਮਨਿੰਦਰ ਨੂੰ ਕਿਹਾ ਚੱਲ ਤੂੰ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲੈ ਹਨਾ। ਤੇ ਬਹੁਤ ਜ਼ਿਆਦਾ ਵਧੀਆ ਪੈਲਸ ਸੀ ਅੰਦਰੋਂ। ਤੇ ਲੋ ਜੀ ਇੱਧਰ ਖਾਣ ਪੀਣ ਦਾ ਸਮਾਨ ਚੱਲਦਾ।
ਤੇ ਮਨਿੰਦਰ ਕਹਿੰਦਾ।
ਮੰਮਾ ਮੈਂ ਚਾਹ ਪਹਿਲਾਂ ਪੀ ਲਈ ਸੀ, ਵੀ ਚੱਲ ਮੈਂ ਤੁਹਾਡੇ ਜੋਗੀ ਲਿਆਉਣਾ ਚਾਹ ਹਨਾ। ਤੇ ਸਰਦਾਰ ਜੀ ਬੈਠੇ ਸੀ ਇੱਧਰ। ਸਰਦਾਰ ਜੀ ਨੂੰ ਕਿਹਾ ਮੇਰੇ ਫੋਨ ਦੇ ਵਿੱਚ ਪੈਸੇ ਖਤਮ ਹੋ ਗਏ ਨੇ, ਉਹ ਪਾ ਦਿਓ ਹਨਾ। ਸਰਦਾਰ ਜੀ ਪੈਸੇ ਪਾਉਂਦੇ ਸੀ ਮੇਰੇ ਫੋਨ ਦੇ ਵਿੱਚ। ਤੇ ਬਾਕੀ ਇੱਧਰ ਮਨਿੰਦਰ ਕਹਿੰਦਾ ਮੰਮਾ ਚੱਲ ਮੈਂ ਵੀ ਥੋੜ੍ਹੇ ਦੋ ਕੁ ਖਾ ਲੈਣਾ, ਕਹਿੰਦਾ ਦੇਖ ਕੇ ਭੁੱਖ ਤਾਂ ਲੱਗੀ ਆਉਂਦੀ ਹੈ ਦੁਬਾਰੋਂ ਹਨਾ। ਤੇ ਮੈਂ ਦੋ ਕੁ ਪਨੀਰ ਦੇ ਤੇ ਗੋ ਦੋ ਕੁ ਗੋਭੀ ਦੇ ਖਾਧੇ ਸੀ, ਇੱਦੋਂ ਜ਼ਿਆਦਾ ਹੀ ਨਹੀਂ ਬਚ। ਤੇ ਲੋ ਜੀ ਆ ਗਏ ਸੀ ਫਿਰ ਅਸੀਂ ਬਾਹਰ। ਤੇ ਇੱਧਰ ਆ ਰਹੀ ਸੀ ਬਰਾਤ।
ਵਿਆਹ ਵਾਲਿਆਂ ਦੀ ਲੈ ਲਈ ਵਿੱਚ ਵਿਆਹ ਵਾਲਿਆਂ ਦੀ।
ਤੇ ਇੱਧਰ ਆਉਂਦੇ ਸੀ ਸਰਦਾਰ ਜੀ ਤੁਰੇ ਹਨਾ। ਮੈਂ ਸਰਦਾਰ ਜੀ ਨੂੰ ਕਿਹਾ ਹੁਣ ਤਾਂ ਬਹੁਤ ਟਾਈਮ ਹੋ ਗਿਆ ਹਨਾ, ਵੀ ਤੁਸੀਂ ਆਪਣੇ ਦੋਸਤਾਂ ਦੇ ਵਿੱਚ ਬੈਠੇ ਸੀ, ਵੀ ਹੁਣ ਸਾਡੇ ਕੋਲੇ ਵੀ ਆ ਕੇ ਬਹਿ ਜਾਓ ਹਨਾ। ਤੇ ਸਰਦਾਰ ਜੀ ਕਹਿੰਦੇ ਕੁਛ ਖਾ ਪੀ ਲਿਆ? ਮੈਂ ਕਿਹਾ ਵੀ ਮੈਂ ਗੋਲ ਗੱਪੇ ਦੇ ਖਾਣੇ ਨੇ ਹਨਾ। ਤੇ ਸਰਦਾਰ ਜੀ ਕਹਿੰਦੇ ਚਲੋ ਆ ਜਾਓ, ਵੀ ਚੱਲ ਮੈਂ ਖਵਾ ਲੈਣਾ, ਕਹਿੰਦਾ ਗੋਲ ਗੱਪੇ। ਤੇ ਮੈਂ ਸਰਦਾਰ ਜੀ ਨਾਲ ਜਾਂਦੀ ਸੀ ਤੁਰੀ ਗੋਲ ਗੱਪੇ ਖਾਣ। ਮਨਿੰਦਰ ਕਹਿੰਦਾ ਮੰਮਾ ਮੈਂ ਤਾਂ ਖਾਣੇ ਨਹੀਂ ਹੈਗੇ ਹਨਾ, ਕਹਿੰਦਾ ਮੈਨੂੰ ਤਾਂ ਮਤਲਬ ਕਿ ਵਧੀਆ ਨਹੀਂ ਲੱਗਦੇ ਹੈਗੇ, ਤੇ ਕਹਿੰਦਾ ਤੁਸੀਂ ਖਾ ਲਓ। ਤੇ ਸਰਦਾਰ ਜੀ ਤੇ ਮੈਂ ਹੀ ਖਾਣ ਜਾਂਦੇ ਹਾਂ ਗੋਲ ਗੱਪੇ। ਤੇ ਮੈਂ ਨਾ ਹੱਦ ਜ਼ਿਆਦਾਤਰ ਗੋਲ ਗੱਪੇ ਸੂਜੀ ਵਾਲੇ ਖਾਂਦੀ ਹਾਂ, ਮੈਨੂੰ ਮਤਲਬ ਕਿ ਦੂਜੇ ਜੋ ਆਟੇ ਦੇ ਗੋਲ ਗੱਪੇ ਹੁੰਦੇ ਨੇ ਉਹ ਨਹੀਂ ਮੈਨੂੰ ਵਧੀਆ ਲੱਗਦੇ ਹੈਗੇ। ਤੇ ਮੈਂ ਕਿਹਾ ਚੱਲ ਜੇ ਵਧੀਆ ਹੋਏ ਤਾਂ ਖਾਵਾਂਗੇ, ਨਹੀਂ ਨਹੀਂ। ਤੇ ਲੋ ਜੀ ਇੱਧਰ ਚੱਲਦੇ ਸੀ ਸਾਡਾ ਗੋਲ ਗੱਪੇ ਖਾਣ ਦਾ।
ਲਾ ਬਸ ਕਰਨ ਨੂੰ ਕੀ ਆ ਪੁੱਤ, ਜਿੰਨਾ ਮਰਜ਼ੀ ਖਾਓ, ਜਦ ਜੀ ਕਰਦਾ ਖਾਓ। ਇੱਕ ਮੈਨੂੰ ਵੀ ਦੇ ਆ ਨਹੀਂ ਤੁਸੀਂ ਖਾਣਾ ਆ ਇੱਧਰ ਹੋ ਜਾ ਪੁੱਤ। ਬਸ ਇਹ ਕੁੜੀ ਨੇ ਹੋਰ ਖਾਣਾ। ਤੂੰ ਨਹੀਂ ਖਾਂਦਾ ਮੈਨੂੰ।
ਦੇਖੋ ਜੀ ਬਾਹਰੋਂ ਵੀ ਪੈਲਸ ਬਹੁਤ ਜ਼ਿਆਦਾ ਵਧੀਆ ਸੀ ਹਨਾ, ਬਹੁਤ ਜ਼ਿਆਦਾ ਵਧੀਆ ਡੈਕੋਰੇਸ਼ਨ ਕੀਤੀ ਹੋਈ ਸੀ ਪੈਲਸ ਦੀ, ਦੇਖਣ ਨੂੰ ਬਹੁਤ ਮਤਲਬ ਕਿ ਵਧੀਆ ਲੱਗਦਾ ਸੀ ਹਨਾ ਪੈਲਸ, ਮਤਲਬ ਕਿ ਡੈਕੋਰੇਸ਼ਨ ਇੰਨੀ ਘੈਂਟ ਕੀਤੀ ਹੋਈ ਸੀ। ਤੇ ਇੱਧਰ ਮੈਂ ਸਰਦਾਰ ਜੀ ਨੂੰ ਕਹਿਣ ਲੱਗੀ ਪਈ ਸੀ ਵੀ ਹੁਣ ਆਪਾਂ ਘਰ ਚੱਲਦੇ ਹਾਂ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਹਨਾ, ਨਹੀਂ ਜੇ ਤਾਂ ਸ਼ਗਨ ਪਾਉਂਦੇ ਹੋਣਗੇ ਤਾਂ ਤਾਂ ਆਪਾਂ ਸ਼ਗਨ ਪਾ ਦੇਵਾਂਗੇ, ਨਹੀਂ ਫਿਰ ਆਪਾਂ ਸ਼ਗਨ ਫੜਾ ਕੇ ਚਲੇ ਜਾਵਾਂਗੇ ਘਰ ਹਨਾ। ਤੇ ਲੋ ਜੀ ਇੱਧਰ ਫਿਰ ਸ਼ਗਨ ਪਾਈ ਜਾਂਦੇ ਸੀ, ਸਰਦਾਰ ਜੀ ਕਹਿੰਦੇ ਚੱਲ ਆਪਾਂ ਕੁਛ ਦੇਰ ਤੱਕ ਬਹਿ ਜਾਂਦੇ ਹਾਂ ਹਨਾ, ਇਹ ਵੀ ਫਿਰ ਆਪਾਂ ਸ਼ਗਨ ਪਾ ਕੇ ਹੀ ਚੱਲਾਂਗੇ। ਤੇ ਇੱਧਰ ਮੈਂ ਤੇ ਸਰਦਾਰ ਜੀ ਬੈਠੇ ਸੀ ਕੁਰਸੀਆਂ ਤੇ, ਤੇ ਮਨਿੰਦਰ ਪਾਪੇ ਕੋਲੇ ਬੈਠਿਆ ਸੀ ਹਨਾ। ਤੇ ਮਨਿੰਦਰ ਨੇ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਈ ਸਾਡੀ ਬੈਠਿਆਂ ਦੀ। ਤੇ ਫਿਰ ਅਸੀਂ ਚਲੇ ਗਏ ਸੀ ਹੁਣ ਸ਼ਗਨ ਪਾਉਣ। ਤੇ ਅੱਗੇ ਜਾ ਕੇ ਵੀ ਭੀੜ ਬਹੁਤ ਜ਼ਿਆਦਾ ਸੀ ਹਨਾ ਜਦ ਸ਼ਗਨ ਪਾਉਣ ਗਏ ਸੀ। ਤੇ ਅਸੀਂ ਸ਼ਗਨ ਪਾ ਕੇ ਮੁੜ ਆਏ ਸੀ ਹਨਾ, ਇਕੱਠ ਬਹੁਤ ਜ਼ਿਆਦਾ ਸੀ, ਮੇਰੇ ਤੋਂ ਤਾਂ ਖੜਿਆ ਨਹੀਂ ਸੀ ਜਾ ਹੋ ਰਿਹਾ ਕਿਉਂਕਿ ਘਬਰਾਹਟ ਹੋਣ ਲੱਗ ਗਈ ਸੀ ਹਨਾ। ਮੈਂ ਕਿਹਾ ਜੇ ਜਲਦੀ ਤੋਂ ਜਲਦੀ ਸ਼ਗਨ ਪੈ ਜੇ ਤਾਂ ਵਧੀਆ। ਤੇ ਲੋ ਜੀ ਸ਼ਗਨ ਅਸੀਂ ਪਾਏ ਸੀ ਤੇ ਹੁਣ ਚੱਲਦੇ ਹਾਂ ਜੀ। ਮੈਂ ਸਰਦਾਰ ਜੀ ਨੂੰ ਕਿਹਾ ਐ ਵੀ ਘਰ ਚੱਲਦੇ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਵੀ ਰੋਟੀ ਵਗੈਰਾ ਆਪਾਂ ਨਹੀਂ ਖਾਣੀ ਹੈਗੀ, ਬਸ ਚਾਹ ਚਾਹ ਪੀ ਲਈ ਸੀ। ਤੇ ਲੋ ਜੀ ਹੁਣ ਚੱਲਦੇ ਹਾਂ ਆਪਾਂ ਘਰ ਵਾਪਸ। ਤੇ ਮਨਿੰਦਰ ਨੂੰ ਕਿਹਾ ਤੂੰ ਪਾਪੇ ਨਾਲ ਆ ਜੀ।
ਤੇ ਲੋ ਜੀ, ਦੇਖੋ ਹੁਣ ਬਾਹਰਲੀ ਡੈਕੋਰੇਸ਼ਨ ਦੇਖੋ, ਬਹੁਤ ਜ਼ਿਆਦਾ ਘੈਂਟ ਡੈਕੋਰੇਸ਼ਨ ਕੀਤੀ ਹੋਈ ਸੀ। ਮੈਂ ਸਰਦਾਰ ਜੀ ਨੂੰ ਕਿਹਾ ਵੀ ਆਪਾਂ ਇੱਥੇ ਥੋੜ੍ਹੀ ਜਿਹੀ ਪਿਕ ਕਰਵਾ ਲੈਂਦੇ ਹਾਂ ਹਨਾ, ਤੇ ਸਰਦਾਰ ਜੀ ਕਹਿੰਦੇ ਮੈਂ ਤੇਰੀ ਉਹ ਕਰ ਦੇਣਾ ਹਨਾ। ਤੇ ਦੇਖੋ ਬਹੁਤ ਸੋਹਣੀ, ਜ਼ਿਆਦਾ ਬਹੁਤ ਜ਼ਿਆਦਾ ਵਧੀਆ ਡੈਕੋਰੇਸ਼ਨ ਕੀਤੀ ਹੋਈ ਸੀ, ਬਹੁਤ ਘੈਂਟ ਸੀ। ਤੇ ਦੇਖੋ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਤੇ ਮੈਂ ਫਰੰਟ ਕੈਮਰਾ ਕਰ ਲਿਆ ਸੀ, ਫਰੰਟ ਕੈਮਰੇ ਤੇ ਮੈਂ ਥੋੜ੍ਹੀ ਲਾਈਨਾਂ ਜਿਹੀਆਂ ਆਉਣ ਲੱਗ ਗਿਆ ਸੀ। ਦੇਖੋ ਬਹੁਤ ਜ਼ਿਆਦਾ ਵਧੀਆ ਡੈਕੋਰੇਸ਼ਨ ਸੀ ਪੈਲਸ ਦੀ। ਤੇ ਲੋ ਜੀ, ਹੁਣ ਚੱਲਦੇ ਆ ਆਪਾਂ ਘਰ। ਤੇ ਸਰਦਾਰ ਜੀ ਇੱਧਰ ਫੋਨ ਆ ਗਏ ਸਰਦਾਰ ਜੀਆਂ ਕੋਲ। ਤੇ ਲੋ ਜੀ, ਹੁਣ ਚੱਲਦੇ ਹਾਂ ਆਪਾਂ ਘਰ, ਘਰ ਜਾ ਕੇ ਕੰਮ ਧੰਦੇ ਕਰਾਂਗੇ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ।
ਬਹੁਤ ਹੀ।
ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਚੈਨਲ ਤੇ ਪਹਿਲੀ ਵਾਰ ਹੈ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਲੈ ਕੇ ਆਵਾਂਗੇ ਇੱਕ ਹੋਰ ਵੀਡੀਓ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।